ਸਰ, ਮੈਂ ਦੱਸਣਾ ਚਾਹ ਰਿਹਾ ਕਿ ਜਿਸ ਤਰ੍ਹਾਂ ਬਾਰਿਸ਼ ਦਾ ਮੌਸਮ ਹੈ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਸਾਡੇ ਸਾਰੇ ਦਫ਼ਤਰ ਆ ਜਿਹੜੇ ਅਨਸੇਫ ਨੇ। ਅਸੀਂ ਅਨਸੇਫ ਬਿਲਡਿੰਗ ਦੇ ਵਿੱਚ ਕੰਮ ਆਪਣੀ ਡਿਊਟੀ ਕਰ ਰਹੇ ਹਾਂ, ਕੰਮ ਕਰ ਰਹੇ ਹਾਂ। ਤੇ ਤੁਸੀਂ ਜੇ ਜਿਸ ਤਰ੍ਹਾਂ ਦਫ਼ਤਰਾਂ ਦਾ ਹਾਲ ਦੇਖੋਗੇ, ਦਫ਼ਤਰਾਂ ਦੇ ਵਿੱਚ ਨਾ ਛੱਤਾਂ ਵੀ ਚੋ ਰਹੀਆਂ ਨੇ, ਈਵਨ ਕਿ ਕਈ ਜਗ੍ਹਾ ਤੋਂ ਤਾਂ ਖਲੇਪੜ ਵੀ ਨਿਕਲ ਰਹੇ ਨੇ। ਕੁਝ ਮੁਲਾਜ਼ਮਾਂ ਨੂੰ ਮਤਲਬ ਕਰੰਟ ਆਉਣ ਦਾ ਵੀ ਡਰ ਰਹਿ ਰਿਹਾ, ਕੰਪਿਊਟਰ ਵੀ ਖਰਾਬ ਹੋ ਰਹੇ ਨੇ ਸਾਡੇ, ਤੇ ਇੰਨੀ ਜ਼ਿਆਦਾ ਸਮੱਸਿਆ ਹੈ। ਜਿਸ ਤਰ੍ਹਾਂ ਡੀਸੀ ਸਾਹਿਬ ਨੇ ਹੁਕਮ ਕੀਤੇ ਨੇ ਕਿ ਅਨਸੇਫ ਬਿਲਡਿੰਗ ਦੇ ਵਿੱਚ ਕੰਮ ਨਾ ਕੀਤਾ ਜਾਵੇ, ਫਿਰ ਵੀ ਉਸ ਦੌਰਾਨ ਅਸੀਂ ਇਹਨਾਂ ਬਿਲਡਿੰਗਾਂ ਦੇ ਵਿੱਚ ਕੰਮ ਕਰ ਰਹੇ ਹਾਂ। ਤੇ ਜਿਸ ਤਰ੍ਹਾਂ ਬਿਜਲੀ ਵਿਭਾਗ ਇੱਕ ਇਸ ਸਮੇਂ ਤਾਂ ਬਹੁਤ ਸਰਗਰਮ ਹੈ, ਜਿਹਨੂੰ ਸਾਰੇ ਲੋਕਾਂ ਨੂੰ ਬਿਜਲੀ ਵਿਭਾਗ ਦੀ ਇਸ ਟਾਈਮ ਜ਼ਿਆਦਾ ਜ਼ਰੂਰਤ ਹੈ, ਤੇ ਉਹੀ ਵਿਭਾਗ ਅਨਸੁਰੱਖਿਅਤ ਬਿਲਡਿੰਗ ਦੇ ਵਿੱਚ ਆਪਣਾ ਕੰਮ ਕਰ ਰਿਹਾ। ਤੇ ਮੈਂ ਹੀ ਸਰਕਾਰ ਤੋਂ ਬੇਨਤੀ ਕਰਦਾ ਕਿ ਸਾਨੂੰ ਇੱਕ ਬਿਲਡਿੰਗ ਹੋਰ ਪ੍ਰੋਵਾਈਡ ਕਰਵਾਈ ਜਾਵੇ ਤਾਂ ਕਿ ਅਸੀਂ ਆਪਣੀ ਡਿਊਟੀ ਅੱਛੀ ਤਰ੍ਹਾਂ ਨਿਭਾ ਸਕੀਏ।
ਹਾਂਜੀ, ਮੇਰਾ ਨਾਮ ਕਮਲਜੀਤ ਸਿੰਘ ਸ਼ੀਤਲ ਹੈ ਜੀ। ਮੈਂ ਦਿਹਾਤੀ ਮੰਡਲ ਦੇ ਵਿੱਚੋਂ ਰਿਟਾਇਰ ਹੋਇਆ ਮੁਲਾਜ਼ਮ ਹਾਂ ਜੀ। ਮੈਂ ਜਦੋਂ ਅੱਜ ਆਪਣੇ ਮੈਡੀਕਲ ਬਿੱਲ ਲਈ ਗਿਆ ਤਾਂ ਬਹੁਤ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਪਾਣੀ ਦੇ ਵਿੱਚ ਦੀ ਲੰਘਣਾ ਪਿਆ, ਜਿੱਥੇ ਕਿ ਬਹੁਤ ਖਤਰਨਾਕ ਸੀ। ਕਿਸੇ ਦਾ ਵੀ ਉਸ ਜਗ੍ਹਾ ਤੇ ਜਾ ਕੇ ਡਿੱਗ ਕੇ ਕਿਸੇ ਦਾ ਸਿਰ ਪਾੜ ਸਕਦਾ। ਕੋਲੇ ਟਰਾਂਸਫਾਰਮ ਪਏ ਆ, ਕੋਈ ਤਿੱਖੀਆਂ ਲੋਹੇ ਦੀਆਂ ਚੀਜ਼ਾਂ ਪਈਆਂ ਨੇ। ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਤੋਂ ਮੰਗ ਕਰਦਾ ਕਿ ਇਹਨਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਆਉਣ ਵਾਲੇ ਜਿਹੜੇ ਖਪਤਕਾਰ ਨੇ, ਉਹਨਾਂ ਨੂੰ ਬਹੁਤ ਦਿੱਕਤ ਆ ਰਹੀਆਂ, ਕਿਉਂਕਿ ਉਹਨਾਂ ਵੀ ਇਹਦੇ ਪਾਣੀ ਵਿੱਚ ਦੀ ਗੁਜ਼ਰਨਾ ਪੈਂਦਾ। ਇਸ ਲਈ ਸਮੂਹ ਨਗਰ ਵੱਲੋਂ, ਬਰਨਾਲੇ ਵੱਲੋਂ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਇਸ ਦਾ ਹੱਲ ਕੀਤਾ ਜਾਵੇ ਤੇ ਅਨਸੇਫ ਜਿਹੜੀਆਂ ਬਿਲਡਿੰਗਾਂ ਨੇ, ਉਹਨਾਂ ਵਿੱਚੋਂ ਮੁਲਾਜ਼ਮਾਂ ਨੂੰ ਸੁਰੱਖਿਅਤ ਰੱਖਿਆ ਜਾਵੇ। ਧੰਨਵਾਦ ਜੀ।
ਮੇਰਾ ਨਾਮ ਗੁਰਬਚਨ ਸਿੰਘ, ਦਿਹਾਤੀ ਸਬ ਡਿਵੀਜ਼ਨ ਬਰਨਾਲਾ, ਜੇਈ ਬਤੌਰ ਜੇਈ ਕੰਮ ਕਰਦੇ ਹਾਂ। ਸਾਡੇ ਦਫ਼ਤਰਾਂ ਦੀ ਜਿਹੜੀ ਹਾਲਤ ਆ, ਬਹੁਤ ਖਸਤਾ, ਮਤਲਬ ਥਾਂ ਥਾਂ ਤੋਂ ਮਤਲਬ ਤਰੇੜਾਂ ਨੇ, ਪਾਣੀ ਚੋ ਰਿਹਾ, ਬੈਠਣ ਨੂੰ ਥਾਂ ਨਹੀਂ ਹੈਗੀ, ਬਹੁਤ ਬੁਰੀ ਹਾਲਤ ਆ। ਇਸ ਦਾ ਮਤਲਬ ਕੱਲ੍ਹ ਨੂੰ ਜੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਆ? ਮਤਲਬ ਸਾਨੂੰ ਕਿਸੇ ਵੀ ਤਰੀਕੇ ਨਾਲ ਕੰਮ ਕਰਨ ਲਈ, ਮਤਲਬ ਬੈਠਣ ਲਈ ਕੋਈ ਥਾਂ ਨਹੀਂ ਪ੍ਰੋਪਰ ਤੇ ਨਾ ਹੀ ਕੋਈ ਸਾਡੇ ਕੋਲੇ ਕਿਸੇ ਤਰ੍ਹਾਂ ਦੀ ਇੱਥੇ ਸਾਨੂੰ ਸਹੂਲਤ ਆ। ਅਸੀਂ ਆਪਣੇ ਤੌਰ ਤੇ ਆਪਣੇ ਪੱਧਰ ਤੇ ਉੱਪਰ ਛੱਤਾਂ ਦੇ ਉੱਤੇ ਕਾਗਜ਼ ਵਗੈਰਾ ਪਾ ਕੇ ਮਤਲਬ ਉਹਨੂੰ ਪਾਣੀ ਨੂੰ ਰੋਕ ਕੇ ਮਤਲਬ ਕੁਛ ਟਾਈਮ ਲਈ ਇੱਥੇ ਕੰਮ ਕਰ ਰਹੇ ਹਾਂ ਤੇ ਸਾਨੂੰ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ ਜੀ ਮਤਲਬ।
ਇਹਦੇ ਬਾਰੇ ਜੀ ਅਸੀਂ ਤੇ ਤਤਪਰ ਰਹਿੰਦੇ ਹੈਗੇ ਸਪਲਾਈ ਦੇਣ ਲਈ ਸ਼ਹਿਰ ਦੇ ਵਿੱਚ, ਵੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਬਿਜਲੀ ਸੰਬੰਧੀ। ਪਰੰਤੂ ਜਿਹੜੇ ਸਾਡੇ ਬਿਲਡਿੰਗਾਂ ਨੇ, ਬਿਲਡਿੰਗਾਂ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ, ਬਹੁਤ ਖਸਤਾ ਹੋ ਚੁੱਕੇ ਨੇ। ਸਾਰੇ ਜੀਆਂ ਦੇ ਕਮਰੇ ਨੇ, ਸਾਰੇ ਚੋ ਰਹੇ ਨੇ। ਰਿਕਾਰਡ ਜਿਹੜਾ ਸਾਰਾ ਮਤਲਬ ਅਸੀਂ ਬਹੁਤ ਮੁਸ਼ਕਲ ਤਰੀਕੇ ਨਾਲ ਸਾਂਭ ਸਾਂਭ ਕੇ ਰੱਖ ਰਹੇ ਹਾਂ। ਕੰਪਿਊਟਰ, ਪ੍ਰਿੰਟਰ ਵਗੈਰਾ ਸਭ 'ਚ ਪਾਣੀ ਭਰ ਗਿਆ ਹੈ। ਐਕਚੁਅਲੀ ਦੀ ਗੱਲ ਪ੍ਰੋਬਲਮ ਇਹ ਹੈ ਜੀ, ਜਿਹੜਾ ਸਾਡਾ ਦਫ਼ਤਰ ਹੈਗਾ ਇਹ ਸੜਕ ਦੇ ਨਾਲੋਂ ਕਾਫੀ ਨੀਵਾਂ ਗਾ। ਜਦੋਂ ਵੀ ਮੀਂਹ ਪੈਂਦਾ ਗਾ ਤਾਂ ਜਿਹੜਾ ਸੜਕ ਵਾਲਾ ਪਾਣੀ ਉਹ ਵੀ ਵਿੱਚ ਐਂਟਰ ਹੋ ਜਾਂਦਾ ਗਾ, ਜਿਹੜਾ ਕਮਰਿਆਂ ਦੇ ਵਿੱਚ ਭਰ ਜਾਂਦਾ ਗਾ ਜੀ, ਤੇ ਉੱਪਰੋਂ ਜਿਹੜਾ ਬਾਰਿਸ਼ ਦਾ ਪਾਣੀ ਆਉਂਦਾ ਉਹ ਛੱਤਾਂ ਰਾਹੀਂ ਵੀ ਵਿੱਚ ਐਂਟਰ ਕਰਦਾ ਗਾ, ਜਿਹਦੇ ਕਰਕੇ ਅਸੀਂ ਬਹੁਤ ਹੀ ਬੱਤਰ ਹਾਲਾਤਾਂ ਦੇ ਵਿੱਚ ਜਿਹੜੀਆਂ ਅਸੀਂ ਸੇਵਾਵਾਂ ਮਤਲਬ ਮੁਹੱਈਆ ਕਰਵਾ ਰਹੇ ਹਾਂਗੇ। ਸੋ ਸਰਕਾਰ ਨੂੰ ਵੀ ਅਪੀਲ ਆ ਗਈ ਤੇ ਜਿਹੜੀਆਂ ਸਾਡੀਆਂ ਇਹ ਬਿਲਡਿੰਗਾਂ ਨੇ ਜੀ, ਇਹ ਅਨਸੇਫ ਡਿਕਲੇਅਰ ਹੋਈਆਂ ਵੀਆਂ ਨੇ, ਪਰ ਸਾਡੇ ਕੋਲੇ ਕੋਈ ਹੋਰ ਸਾਧਨ ਨਹੀਂ ਹੈਗਾ ਗਾ।
ਸਾਡੇ ਕੋਲ ਸਿਰਫ ਇਹੀ ਬਿਲਡਿੰਗਾਂ ਨੇ ਜਿਹਦੇ ਵਿੱਚ ਅਸੀਂ ਗੁਜ਼ਾਰਾ ਕਰ ਰਹੇ ਹਾਂਗੇ। ਇਸ ਤੋਂ ਬਿਨਾਂ ਸਾਡੇ ਕੋਲ ਕੋਈ ਹੋਰ ਆਪਸ਼ਨ ਨਹੀਂ ਹੈਗੀ ਜਿੱਥੇ ਅਸੀਂ ਜਾ ਕੇ ਬੈਠ ਜਾਈਏ, ਪਰੰਤੂ ਇਹ ਅਨਸੇਫ ਬਿਲਡਿੰਗਾਂ ਦੇ ਵਿੱਚ ਰਹਿ ਕੇ ਅਸੀਂ ਇਹ ਆਪਣਾ ਜਿਹੜਾ ਸਿਸਟਮ ਚਲਾ ਰਹੇ ਹੈਗੇ।
ਇਹ ਇੱਕ ਅਜਿਹਾ ਵਿਭਾਗ ਆ ਮਤਲਬ ਜਿਹਦੇ ਵਿੱਚ ਅਸੀਂ ਬੰਦ ਕਰਕੇ ਮਤਲਬ ਬੈਠ ਨਹੀਂ ਸਕਦੇ। ਜਿਵੇਂ ਬਾਕੀ ਵਿਭਾਗਾਂ ਦੇ ਬੰਦੇ ਮਤਲਬ ਛੁੱਟੀਆਂ ਵਗੈਰਾ ਜਿਵੇਂ ਚੱਲਦੀਆਂ ਨੇ, ਉਹ ਘਰੇ ਬੈਠੇ ਨੇ, ਪਰ ਸਾਨੂੰ 24 ਘੰਟੇ ਡਿਊਟੀ ਕਰਨੀ ਪੈਂਦੀ ਆ। ਬਿਜਲੀ ਤੋਂ ਬਿਨਾਂ ਕਿਸੇ ਦਾ ਵੀ ਨਹੀਂ ਮਤਲਬ ਸਰਦਾ। ਜਿਹੜਾ ਬਿਜਲੀ ਵਿਭਾਗ ਦਾ ਜਿਹੜਾ ਕੰਮ ਆ, ਮਤਲਬ ਸਾਨੂੰ 24 ਘੰਟੇ ਮਤਲਬ ਪੂਰਾ ਜਾਨੀ ਮਾਲੀ ਨੁਕਸਾਨ ਨੂੰ ਮਤਲਬ ਦਿਲ ਦਿਮਾਗ ਦੇ ਉੱਤੇ ਲੈ ਕੇ ਚੱਲਣਾ ਪੈਂਦਾ। ਮਤਲਬ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ ਇਹਨਾਂ ਚੀਜ਼ਾਂ ਦੀ। ਸਾਡੇ ਕੋਲ ਬੈਠਣ ਨੂੰ, ਖੜਨ ਨੂੰ ਬਿਲਕੁਲ ਜਗ੍ਹਾ ਨਹੀਂ ਹੈਗੀ ਇੱਥੇ।
ਮੇਰਾ ਨਾਮ ਲਵਪ੍ਰੀਤ ਸਿੰਘ ਜਈ ਹੈ ਜੀ। ਮੈਂ ਦਿਹਾਤੀ ਉਪਮੰਡਲ ਬਰਨਾਲਾ ਵਿਖੇ ਡਿਊਟੀ ਤੇ ਤੈਨਾਤ ਹਾਂ।